आजा शिव कुमार, आजा भाई, अंदर से बाहर आ जाओ।
हाँ।
अरे इधर है।
ਸਤਿਕਾਰਯੋਗ ਭਾਰਤ ਦੇਸ਼ ਦੇ ਮੂਲ ਨਿਵਾਸੀਓ, ਅੱਜ ਅਸੀਂ ਖੜ੍ਹੇ ਹਾਂ ਸੰਤ ਸ਼੍ਰੋਮਣੀ ਗੁਰੂ ਰਵਿਦਾਸ ਮਹਾਸਭਾ ਵਿਕਾਸ ਨਗਰ ਮੌਲੀ ਜਾਗਰਾ, ਜਿੱਥੇ ਭਾਰਤ ਦੇ ਹਕੂਮਤ ਮਨੂਵਾਦੀ ਲੋਕਾਂ ਨੇ ਤਾਨਾਸ਼ਾਹੀ ਦੇ ਤਹਿਤ ਜੋ ਸਾਡੇ ਮਾਰਗਦਰਸ਼ਨ ਰਹੇ ਨੇ ਗੁਰੂ ਸਾਹਿਬਾਨ ਰਹਿਬਰ, ਉਹਨਾਂ ਦੇ ਜੋ ਧਾਰਮਿਕ ਸਥਾਨ ਹੈ, ਉਹਨਾਂ ਤੇ ਵੀ ਇਹ ਵੱਡੇ ਪੱਧਰ ਤੇ ਸਾਨੂੰ ਕੁਚਲਣ ਦੀਆਂ, ਸਾਡੇ ਧਾਰਮਿਕ ਸਥਾਨਾਂ ਤੇ ਇਹ ਆਪਣਾ ਜੋ ਕੁਹਾੜਾ, ਜੋ ਦਿੱਲੀ ਵਿੱਚ ਪਹਿਲਾਂ ਤੁਗਲਕਾ ਬਾਗ ਦੇ ਵਿੱਚ ਇਹਨਾਂ ਨੇ ਵੱਡੇ ਪੱਧਰ ਤੇ ਉਹਨੂੰ ਸਾਨੂੰ ਤਹਿਸ ਨਹਿਸ ਕੀਤਾ, ਹੁਣ ਇਹਨਾਂ ਨੇ ਪੰਜਾਬ ਵੱਲ ਮੂੰਹ ਕੀਤਾ। ਸੋ ਇਹ ਜਿਹੜੇ ਮਨੂਵਾਦੀ ਸਰਕਾਰਾਂ ਸਾਡੇ ਸਮਾਜ, ਸਾਡੀ ਹੋਂਦ, ਸਾਡੇ ਭਾਈਚਾਰੇ ਨੂੰ ਤੋੜ ਕੇ ਖਤਮ ਕਰਨੀਆਂ ਚਾਹੁੰਦੀਆਂ ਨੇ। ਔਰ 30 ਤਰੀਕ ਦਾ ਇਸ ਸਥਾਨ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੋਂ ਔਰ 30 ਜੂਨ ਨੂੰ ਪੰਜਾਬ ਤੋਂ, ਹਰਿਆਣੇ ਤੋਂ ਔਰ ਯੂਪੀ ਤੋਂ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਨੇ। ਆਓ ਆਪਣੇ ਗੁਰੂ ਸਥਾਨਾਂ ਦੀ ਹੋਂਦ ਨੂੰ ਬਚਾਉਣ ਦੇ ਲਈ ਇਕੱਠੇ ਹੋਈਏ। ਮੇਰੇ ਨਾਲ ਸਤਿਗੁਰੂ ਰਵਿਦਾਸ ਵੈਲਫੇਅਰ ਆਰਗੇਨਾਈਜੇਸ਼ਨ ਦੇ ਚੇਅਰਮੈਨ ਸਰਦਾਰ ਸਾਧੂ ਸਿੰਘ ਜੀ ਕੈਨੇਡਾ, ਜੋ ਇਸ ਕੱਲ੍ਹ ਦਾ ਆਪਣਾ 30 ਤਰੀਕ ਦਾ ਜੋ ਲੰਗਰ ਹੈ ਉਸ ਦੀ ਸੇਵਾ ਲਈ ਹੈ। ਉਹਨਾਂ ਦੇ ਸਾਥੀ ਸਰਦਾਰ ਨਾਹਰ ਸਿੰਘ ਜੀ ਕੈਸ਼ੀਅਰ ਨੇ, ਜੋ ਵੱਡੇ ਪੱਧਰ ਤੇ ਕੰਮ ਕਰ ਰਹੇ ਨੇ, ਔਰ ਸੰਤ ਸ਼੍ਰੋਮਣੀ ਗੁਰੂ ਰਵਿਦਾਸ ਸਭਾ ਦੇ ਚੇਅਰਮੈਨ ਸਾਹਿਬ ਨੇ, ਔਰ ਗੁਰੂ ਰਵਿਦਾਸ ਸਮਾਜ ਸਭਾ ਸੈਕਟਰ 52 ਤੋਂ ਨੇ, ਡਾਕਟਰ BR Ambedkar ਮਜ਼ਦੂਰ ਏਕਤਾ ਯੂਨੀਅਨ ਤੋਂ ਮੈਂ ਲਖਵੀਰ ਸਿੰਘ ਬੌਬੀ ਸਮੂਹ ਪੰਜਾਬ ਨਿਵਾਸੀਆਂ, ਹਰਿਆਣੇ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਜਿੱਥੇ ਤੱਕ ਹੋ ਸਕੇ ਇਹ ਆਵਾਜ਼ ਪਹੁੰਚਾਓ। 30 ਤਰੀਕ ਨੂੰ 11 ਵਜੇ ਵਿਕਾਸ ਨਗਰ ਮੌਲੀ ਜਾਗਰਾਂ ਵਿੱਚ ਵੱਡੀ ਗਿਣਤੀ ਵਿੱਚ ਪਹੁੰਚੀਏ, ਤਾਂ ਕਿ ਜ਼ਾਲਮ ਸਰਕਾਰਾਂ ਨੂੰ ਆਪਾਂ ਇੱਕ ਮੁੱਠ ਦਾ ਇਜ਼ਹਾਰ ਕਰਕੇ ਇਹਨਾਂ ਨੂੰ ਰੋਕ ਸਕੀਏ ਔਰ ਆਪਣੇ ਸਮਾਜ ਇੱਕ ਮੁੱਠ ਹੋਏਗਾ ਤਾਂ ਹੀ ਇਹ ਸਰਕਾਰਾਂ ਤੇ ਨੱਥ ਪਾ ਸਕਦੇ ਹਾਂ। ਇੰਨਾ ਹੀ ਕਹਿੰਦਾ ਹੋਇਆ ਫਤਿਹ ਬੁਲਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।